ਫੜ ਲਏ, ਫੜ ਲਏ, ਫੜ ਲਏ, ਸ਼ਾਤਰ ਸਨੇਚਰ ਪੁਲਿਸ ਨੇ ਫੜ ਲਏ। ਜਲੰਧਰ ਵੈਸਟ 'ਚ ਹੋਣ ਵਾਲੀਆਂ ਵਾਰਦਾਤਾਂ ਨੂੰ ਆਖਰਕਾਰ ਥਾਣਾ ਭਾਰਗਵ ਕੈਂਪ ਦੇ ਐਸਐਚਓ ਗਗਨ ਸੇਖੋਂ ਨੇ ਸੁਲਝਾਇਆ। ਲੋਕਾਂ ਨੂੰ ਲੁੱਟਦੇ ਸੀ ਪਰ ਦਿਖਦੇ ਸੀ ਚੰਗੇ ਘਰਾਂ ਦੇ ਕਾਕੇ। ਬ੍ਰਾਂਡਡ ਕੱਪੜੇ, ਐਡੀਡਾਸ ਤੇ ਪਿਊਮਾ ਵਰਗੇ ਬ੍ਰਾਂਡ ਪਾਉਂਦੇ ਸੀ ਸਨੇਚਰ। ਲੋਕਾਂ ਨੂੰ ਲੁੱਟਣਾ, ਮਹਿੰਗੀਆਂ ਸ਼ੋਪਿੰਗਾਂ ਕਰਨੀਆਂ ਤੇ ਮੌਜਾਂ ਮਾਰਨੀਆਂ, ਇਹੀ ਕੰਮ ਸੀ ਇਸ ਗੈਂਗ ਦਾ। ਪਰ ਆਖਰਕਾਰ ਪੁਲਿਸ ਨੇ ਸੁਲਝਾ ਲਿਆ ਕਈ ਵਾਰਦਾਤਾਂ, ਯਾਨੀ ਕਿ ਜਲੰਧਰ ਵੈਸਟ ਦੇ ਥਾਣਾ 5 ਦੇ ਇਲਾਕੇ 'ਚ ਜੋ ਵਾਰਦਾਤਾਂ ਹੋ ਰਹੀਆਂ ਸੀ, ਉਸ ਨੂੰ ਥਾਣਾ ਭਾਰਗਵ ਕੈਂਪ ਦੇ ਨਵੇਂ ਐਸਐਚਓ ਨੇ ਸੁਲਝਾ ਲਿਆ ਹੈ। ਸੋ ਆਰੋਪੀਆਂ ਕੋਲੋਂ ਕਈ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਉਹਨਾਂ ਨੇ ਲੋਕਾਂ ਕੋਲੋਂ ਲੁੱਟੇ ਸੀ। ਕਿਵੇਂ ਸੁਲਝੇ ਨੇ ਇਹ ਕੇਸ, ਕਿਵੇਂ ਪੁਲਿਸ ਨੇ ਫੜੇ ਸਨੇਚਰ, ਕਿਵੇਂ ਹੋਈਆਂ ਇਹ ਬਰਾਮਦਗੀਆਂ, ਆਓ ਤੁਹਾਨੂੰ ਦਿਖਾਉਂਦੇ ਹਾਂ DainikMail Punjabi TV ਦੇ ਲਈ ਵਰਿੰਦਰ singh ਦੀ ਰਿਪੋਰਟ।
ਸੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਆ ਸਨੈਚਰਾਂ ਦੇ ਖਿਲਾਫ ਜਿਹੜੀ ਸ਼ਹਿਰ ਵਿੱਚ ਚਲਾਈ ਗਈ ਮੁਹਿੰਮ ਤਹਿਤ ਜਿਹੜੇ ਅੱਜ ਅਸੀਂ ਚਾਰ ਸਨੈਚਰ ਜਿਹੜੇ ਗ੍ਰਿਫਤਾਰ ਕੀਤੇ ਨੇ। ਇਹਨਾਂ ਪਾਸੋਂ ਸਾਨੂੰ 6 ਮੋਬਾਈਲ ਫੋਨ, ਦੋ ਮੋਟਰਸਾਈਕਲ ਤੇ ਦੋ ਐਕਟਿਵਾ ਜਿੱਥੇ ਇਹ ਵਾਰਦਾਤਾਂ ਕਰਦੇ ਸੀ, ਉਹ ਬਰਾਮਦ ਕੀਤੀਆਂ ਸੀ।
ਜੀ।
ਤੇ ਬਾਕੀ ਇਹਨਾਂ ਦਾ ਜਿਹੜਾ ਅੱਜ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਰ, ਨਾਮ ਕੁਝ ਪਤਾ ਬੰਦਿਆਂ ਦਾ, ਨਾਮ ਕੀ ਹੈ?
ਹਾਂਜੀ, ਇੱਕ ਦਾ ਇਹਨਾਂ ਵਿੱਚੋਂ ਚਾਰਾਂ ਵਿੱਚੋਂ ਜਿਹੜੇ ਸਨੈਚਰ ਆ, ਇੱਕ ਕਰਨ ਕਲਿਆਣ ਆ, ਇੱਕ ਕਰਨ ਆ, ਇੱਕ ਅਰੁਣ ਆ, ਪੈਡਲ ਜਿਹਨੂੰ ਕਹਿੰਦੇ, ਤੇ ਇੱਕ ਵਰੁਣ ਆ।
ਜੀ, ਕੀ ਕੀ ਸਰ, ਕਿਹੜੇ ਕਿਹੜੇ ਕਨਵੈਂਸ ਇਹਨਾਂ ਤੋਂ ਜਿਹੜੇ ਬਰਾਮਦ ਹੋਏ ਨੇ?
ਇਹਨਾਂ ਕੋ ਸਾਡੇ ਕੋਲ ਜਿਹੜੇ ਹੈਗੇ ਆ, ਇਹਨਾਂ ਦੀ ਪੁੱਛਗਿੱਛ ਤੋਂ ਜਿਹੜਾ ਆ ਕਿ ਜਿਹੜੇ 6 ਜਿਹੜੇ ਆ ਮੋਬਾਈਲ ਫੋਨ ਅਸੀਂ ਬਰਾਮਦ ਕੀਤੇ ਆ ਤੇ 7 ਜਿਹੜੀਆਂ ਵਾਰਦਾਤਾਂ ਟਰੇਸ ਹੋਈਆਂ ਨੇ।
ਜੀ, ਇਹ ਕਿਹੜੇ ਏਰੀਏ 'ਚ ਜ਼ਿਆਦਾਤਰ ਇਹ ਸਨੈਚਿੰਗ ਕਰਦੇ ਸੀ?
ਸਰ, ਕੋਈ
ਇਹ ਜਿਹੜੇ ਸੀਗੇ ਜ਼ਿਆਦਾ ਨੀਅਰ ਜਿਹੜਾ ਭਈਆ ਮੰਡੀ ਚੌਂਕ ਹੋ ਗਿਆ, ਆਪਣਾ ਦਸ਼ਮੇਸ਼ ਨਗਰ, ਕਾਲਾ ਸੰਘਿਆ ਰੋਡ, ਇੱਥੇ ਜਾਏ ਇਹਨਾਂ ਨੇ ਜ਼ਿਆਦਾ ਵਾਰਦਾਤਾਂ ਕੀਤੀਆਂ ਸੀ।
ਜੀ। ਜੀ। ਪਹਿਲਾਂ ਵੀ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਹਾਂਜੀ, ਇਹਨਾਂ ਦੇ ਕਰਨ ਕਲਿਆਣ, ਕਰਨ ਤੇ ਵਰੁਣ, ਅਰੁਣ ਜਿਹੜਾ ਹੈਗਾ, ਇਹਨਾਂ ਦੇ ਖਿਲਾਫ ਪਹਿਲਾਂ ਵੀ ਇੱਥੇ ਮੁਕੱਦਮੇ ਦਰਜ ਆ ਤੁਹਾਨੂੰ।
ਕਿੰਨੇ ਕੁ ਮੁਕੱਦਮੇ ਦਰਜ ਹੈ ਸਰ, ਕੁਛ ਆਈਡੀਆ?
ਇੱਕ ਇੱਕ ਦੋ ਦੋ ਹੈਗੇ ਆ।
ਜੀ।
ਸਰ, ਕੋਈ ਤੇਜ਼ਧਾਰ ਹਥਿਆਰ ਵਗੈਰਾ ਵੀ ਬਰਾਮਦ ਹੋਏ ਇਹਨਾਂ ਕੋਲ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਤੱਥ ਆਉਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਪਹਿਲਾਂ ਵੀ ਕੋਈ ਪੀਓ ਜਿਹੜੇ ਫੜੇ ਗਏ ਨੇ ਉਹਨਾਂ ਨੂੰ ਕੁਝ?
ਇੱਕ ਅਸੀਂ ਸਾਡਾ ਇੱਥੇ ਮੁਕੱਦਮਾ ਸੀਗਾ ਇਸੇ ਥਾਣੇ ਦਾ 138/22, ਉਹਦੇ ਵਿੱਚ ਹੀ ਜਿਹੜਾ ਰਿਸ਼ੀ ਜਿਹੜਾ ਅਸੀਂ ਗ੍ਰਿਫਤਾਰ ਕੀਤਾ, ਉਹਦਾ ਕੇਸ ਹੈ।
ਜੀ। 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 ਜੀ ਸਰ, ਰਾਤ ਨੂੰ ਕਈ ਲੋਕ ਜਿਹੜੇ ਬਾਹਰ ਨਿਕਲਦੇ ਨੇ, ਬੇਫਜ਼ੂਲ ਨਿਕਲਦੇ ਨੇ, ਤੇ ਉਹਨਾਂ ਨੂੰ ਕੀ ਮੈਸੇਜ ਆ ਕਿ ਜਿਹੜੇ ਲੋਕ ਜਿਹੜੇ ਇੱਦਾਂ ਘੁੰਮਦੇ ਪਏ ਨੇ ਅੱਜ ਕੱਲ੍ਹ?
ਉਹਨਾਂ ਨੂੰ ਮੈਸੇਜ ਇਹ ਹੈ ਕਿ ਜਿਹੜਾ ਕਾਨੂੰਨ ਦੀ ਉਲੰਘਣਾ ਕਰੇਗਾ, ਉਹਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਹੈ ਬਣਦੀ ਕਾਰਵਾਈ ਕੀਤੀ।
ਕਿੰਨੇ ਵਜੇ ਤੋਂ ਬਾਅਦ ਧਾਰਾ 144 ਲੱਗ ਜਾਂਦੀ ਹੈ?
ਦੇਖੋ, ਜੋ ਆਪਣੇ ਡੀਸੀਪੀ ਸਾਹਿਬ ਦੇ ਹੁਕਮ ਆ, ਉਸ ਮੁਤਾਬਿਕ ਜਿਹੜਾ ਹੈ ਅਸੀਂ ਕਾਰਵਾਈ ਕਰਾਂਗੇ। ਓਕੇ।
ਜੀ ਸਰ।